ਟਾਈਮ ਹੈਗਾ ਇਹਨਾਂ ਕੋਲ ਭਾਜੀ ਵੀਡੀਓਗ੍ਰਾਫੀ ਲਈ?
ਸਾਡੀ ਵੀਡੀਓ ਬਣਾਈ।
ਹਾਂਜੀ, ਉੱਪਰੋਂ ਵੀਡੀਓ ਬਣਾ ਰਹੇ ਚੋਰੀ ਸਾਡੀ।
ਹਾਂਜੀ, ਇਹ ਥੱਲੇ ਆ ਕੇ ਭਰਾ ਭਾਈ।
ਕੁੜੀ ਕੁੜੀ ਇਹਨਾਂ ਨੇ ਮਾਰ ਦੇਣੀ ਸਾਡੀ
ਇਹ ਕੌਣ ਹੈ ਭਾਜੀ ਇਹ?
ਇਹ ਕੌਣ ਹੈ? ਹਾਂਜੀ, ਇਹ ਕੌਣ ਹੈ ਭਾਜੀ?
ਇਹ ਵਰਕਰ ਹੈ ਭਾਜੀ ਇਹਨਾਂ ਦੇ ਇੱਥੇ।
ਇਹਨਾਂ ਦੀ ਮਾਤਾ ਨੇ ਮੇਰੇ ਨਾਲ ਹੱਥੋਂ ਪਾਈ।
ਕੀ ਗੱਲਬਾਤ ਕੀ ਹੋਈ ਸੀ ਉਦੋਂ?
ਮੈਨੂੰ ਗਾਲਾਂ ਕੱਢੀਆਂ, ਮੈਨੂੰ ਠੁੱਡ ਦਿਖਾਇਆ, ਮੇਰੇ ਆਡਾ ਮਾਰ ਕੇ ਹਾਂਜੀ।
ਠੁੱਡ ਮਾਰੇ ਤੁਹਾਡੇ?
ਮਾਰਿਆ ਵੀ ਤੁਹਾਨੂੰ?
ਮੇਰੇ ਏਦਾਂ ਏਦਾਂ ਮੂੰਹ ਤੇ ਕਰਕੇ ਗਈ ਮੇਰੇ। ਸਾਡੇ ਵੱਲੋਂ ਨਹੀਂ, ਇਹਨਾਂ ਨੂੰ ਪੁਲਿਸ ਨੇ ਇਹਨਾਂ ਨੇ ਮੰਗਵਾਈ ਹੈਗੀ ਆ।
ਕਿਹਨਾਂ ਨੇ ਬੁਲਾਈ ਪੁਲਿਸ?
ਇਹਨਾਂ ਨੇ, ਡਾਕਟਰਾਂ ਨੇ।
ਇਹਨਾਂ ਨੂੰ ਕੀ ਲੋੜ ਪੈ ਗਈ ਪੁਲਿਸ ਦੀ?
ਪਤਾ ਨਹੀਂ ਕਿਉਂ ਇਹਨਾਂ ਨੂੰ ਆਪਣੇ ਬਚਾਅ ਵਾਸਤੇ ਹੁਣ ਕਰਦੇ ਹੋਣੇ ਨਾ ਵੀ ਆਪਣੇ ਹੁਣ ਜਿਹੜਾ ਝੂਠਾ ਬੰਦਾ ਹੁੰਦਾ ਉਹ ਤਾਂ ਫਿਰ ਕੁਝ ਨਾ ਕੁਝ ਕਰਦਾ ਹੀ ਆ। ਆਪਣੇ ਬਚਾਅ ਵਾਸਤੇ ਇਹਨਾਂ ਨੇ ਪੁਲਿਸ ਸੱਦ ਲਈ ਆ।
ਨਹੀਂ, ਪੁਲਿਸ ਨੇ ਵੀ ਉਹੀ ਮਤਲਬ ਬਿਆਨ ਹੀ ਉਹਨਾਂ ਨੇ ਸਾਡੇ ਮਤਲਬ ਆ ਕੇ ਲਿੱਤੇ ਆ।
ਥਾਣਾ ਬਸਤੀ ਬਾਵਾ ਖਿਲ ਤੋਂ ਉਹ ਕੀ ਕਹਿ ਗਈ ਤੁਹਾਨੂੰ?
ਉਹ ਇਹੀ ਪੁੱਛ ਰਹੇ ਸੀ ਕਿ ਕੀ ਮਤਲਬ ਕੀ ਗੱਲ ਆ ਤੁਹਾਡੀ, ਕੀ ਤੁਸੀਂ ਆਏ ਆ ਤੇ ਕੀ ਗੱਲ ਆ। ਉਹਨਾਂ ਦੱਸਿਆ ਕਿ ਸਾਡੀ ਕੁੜੀ ਇਹਨਾਂ ਨੇ ਖਰਾਬ ਕੀਤੀ ਇਦਾਂ ਦਾ ਸਾਰੇ ਬਿਆਨ ਆਪਾਂ ਨੂੰ ਨਹੀਂ ਦੱਸੇ।
ਪਰ ਭਾਜੀ, ਪੁਲਿਸ ਨਾਲ ਗੱਲ ਹੋਈ ਹੈ, ਬਾਹਰ ਅਸੀਂ ਵੀ ਖੜੇ ਸੀ ਆਫ ਕੈਮਰੇ ਦੇ ਵਿੱਚ, ਤੇ ਡਾਕਟਰ ਤੇ ਉਹ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਆਏ ਨੀਲਾ ਰਾਮ, ਉਹ ਤਾਂ ਕਹਿੰਦੇ ਮੈਂ ਖੁਦ ਦਵਾਈ ਲੈਣ ਆਇਆ ਜੀ।
ਉਹ ਕਹਿੰਦੇ ਮੈਡੀਸਨ ਲੈਣ ਆਏ ਜੀ।
ਮੈਡੀਸਨ ਲੈਣ ਆਇਆ।
ਪਰ ਸਾਡੇ ਉਹਨਾਂ ਨੇ ਲਿੱਤੇ ਬਿਆਨ ਲਿੱਤੇ ਸਾਡੇ ਉਹਨਾਂ ਨੇ।
ਤੁਹਾਡੇ ਬਿਆਨ ਲਿਖੇ ਆ?
ਝੂਠ ਬੋਲ ਰਹੀ ਹੈ ਭਾਜੀ ਫਿਰ।
ਤੁਸੀਂ ਇੱਕ ਇੱਕ ਗੱਲ ਆ, ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ ਹਾਂਜੀ ਬਿਲਕੁਲ ਭਾਜੀ, ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਭਾਜੀ।
ਕੀ- ਕੀ- ਕੀ ਕਾਰਵਾਈ ਕਰਵਾਉਣਾ
ਜੇ ਅੱਜ ਭਾਜੀ ਅਸੀਂ ਮਤਲਬ ਹੋਏ ਆ, ਮਤਲਬ ਇਹਨਾਂ ਦੇ ਇਹਨਾਂ ਟ੍ਰੀਟਮੈਂਟ ਬਿਲਕੁਲ ਨਹੀਂ ਠੀਕ ਹੈ। ਅਸੀਂ ਇਹਨਾਂ ਮਤਲਬ ਹੋਏ ਬਹੁਤ ਜ਼ਿਆਦਾ ਖਰਾਬ ਤੇ ਹੋਰ ਪੇਸ਼ੈਂਟ ਨਾਲ ਖਰਾਬ
ਨਹੀਂ, ਤੁਸੀਂ ਪਹਿਲੇ ਤੇ ਪਹਿਲੇ ਨਹੀਂ ਹੈਗੇ, ਕਾਫੀ ਹੋ ਚੁੱਕੇ ਨੇ ਅੱਗੇ ਕਾਫੀ ਲੋਕਾਂ ਨੂੰ ਉਹੀ।
ਬਹੁਤ ਭਾਜੀ ਇਹਨਾਂ ਨੇ ਕੀਤਾ। ਅੰਦਰ ਪੇਸ਼ੈਂਟ ਹੈਗੇ ਭਾਜੀ, ਉੱਪਰ ਪੇਸ਼ੈਂਟ ਹੈਗੇ, ਉਹ ਵੀ ਕਹਿ ਰਹੇ ਨੇ ਉਹ ਵੀ ਕਹਿ ਰਹੇ ਭਾਜੀ ਸਾਡੇ।
ਹੈਗੇ patient ਅੰਦਰ?
ਕਈ ਵਾਰ ਕੀ ਹੁੰਦਾ, ਕਈ ਵਾਰੀ ਕੀ ਹੁੰਦਾ, ਪਾਰਟੀ ਆਪਸੀ ਸਹਿਮਤ, ਜਿੱਦਾਂ ਹੁਣ ਤੁਸੀਂ ਲਾਈਵ ਚੱਲ ਰਿਹਾ, ਤੁਸੀਂ ਬਿਆਨ ਦੇ ਰਹੇ ਹੋ, ਕਈ ਵਾਰੀ ਆਪਸੀ ਸਹਿਮਤੀ ਹੋ ਜਾਂਦੀ ਡਾਕਟਰਾਂ ਦੇ ਨਾਲ ਬਾਅਦ ਵਿੱਚ, ਠੀਕ ਹੈ ਕਿ ਤੁਸੀਂ ਪੂਰੀ ਕਾਰਵਾਈ ਕਰਵਾਣੀ ਇਹਨਾਂ ਤੇ, ਕੀ ਕਰਵਾਉਣਾ?
ਉਹ ਪਤਾ ਨਹੀਂ ਅੰਦਰ ਆ ਭਾਜੀ, ਉਹਨਾਂ ਦਾ ਦਾ ਭਾਜੀ ਸੀਗਾ ਉਹਨਾਂ ਦਾ। ਉਹਨਾਂ ਦੇ ਪਾਣੀ ਭਰ ਗਿਆ ਪੇਟ 'ਚ ਭਾਜੀ, ਉਹ ਹਾਂਜੀ, ਹਾਂਜੀ। ਹਾਂਜੀ। ਉਹ ਕਰਦੀ ਆ। ਉਹ ਗੱਲ ਚੱਲਦੀ ਵੀ ਬਾਕੀ।